ਦੀਦੀ ਕੀ ਹੋਇਆ? ਆਹੋ। Guys, welcome back to my YouTube channel. I hope ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਗੇ ਤੇ ਸਾਰਿਆਂ ਨੂੰ ਹੈਪੀ ਦੀਵਾਲੀ ਮੇਰੇ ਵੱਲੋਂ ਤੇ ਬੰਦੀ ਛੋੜ ਦਿਵਸ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਤੁਹਾਨੂੰ ਹੁਣ ਜਿਵੇਂ ਪਤਾ ਹੀ ਹੈ ਕਿ ਦੀਵਾਲੀ ਹੈ ਤੇ ਦੀਵਾਲੀ ਦਾ ਵਲੌਗ ਨਾ ਆਵੇ ਤਾਂ ਕਿੱਦਾਂ ਹੋ ਸਕਦਾ ਆ। ਤੇ ਹੁਣ ਮੈਂ ਇਸ ਵਕਤ ਹੈਗੀ ਆਫਿਸ ਤੇ ਵਲੌਗ ਹੋਊਗਾ ਦੋ ਦਿਨਾਂ ਦਾ, ਇੱਕ ਤੇ ਅੱਜ ਦਾ ਤੇ ਇੱਕ ਹੋਊਗਾ ਕੱਲ੍ਹ ਦਾ, ਜਿੱਦਣ ਕਿ ਬੰਦੀ ਛੋੜ ਦਿਵਸ ਆ। ਅੱਜ ਹੈਗਾ ਆ ਵੈਸੇ ਦੀਵਾਲੀ, ਅੱਜ ਵੀ ਆ ਤੇ ਕੱਲ੍ਹ ਵੀ ਆ, ਦੋ ਦਿਨ ਦੀਵਾਲੀ। ਇਹ ਸਾਡਾ ਆਫਿਸ, ਇਹ ਸਰ ਦਾ ਆਫਿਸ ਆ ਤੇ ਇਹ ਹੋ ਚੁੱਕਿਆ ਪੂਰੀ ਤਰ੍ਹਾਂ ਰੈਡੀ। ਬਾਬਾ ਜੀ ਦੀ ਫੋਟੋ ਲੱਗੀ ਹੋਈ ਹੈ ਤੇ ਉਹ ਹੈਗਾ ਸਾਡਾ ਆਫਿਸ। ਤੇ ਅੱਜ ਹੈਗੀ ਵੈਸੇ ਚੌਦਿਆਂ ਤੇ ਚੌਦਿਆਂ ਦਾ ਆਪਾਂ ਲਾਈਦਾ ਲੰਗਰ। ਤੇ ਹੁਣ ਸਾਡੀ ਹੋ ਚੁੱਕਿਆ, ਪੂਰੀਆਂ ਤਿਆਰੀਆਂ ਹੋ ਚੁੱਕੀਆਂ। ਅੱਜ ਅਸੀਂ ਰੰਗੋਲੀ ਵੀ ਬਣਾਵਾਂਗੇ ਵੈਸੇ, ਮੈਂ ਤੁਹਾਨੂੰ ਉਹ ਵੀ ਵਿਖਾਉਂਗੀ ਵਲੌਗ ਦੇ ਵਿੱਚ। ਕਮੈਂਟ 'ਚ ਦੱਸਿਓ ਗਾਇਸ ਮੈਂ ਕਿਵੇਂ ਦੀ ਲੱਗਦੀ ਹਾਂ। ਤੇ ਦਿਖਾਨੀ ਤੁਹਾਨੂੰ। ਇਹ ਤਾਂ ਵੈਸੇ ਹੈ ਸਟੋਰ ਆ। ਤੇ ਇਹ ਤੁਸੀਂ ਸੂਟ ਬਹੁਤ ਸਾਰੇ ਮੇਰੇ ਵਲੌਗਾਂ 'ਚ ਵੇਖਿਆ ਹੋਇਆ ਹੈ, ਉਹੀ ਪੁਰਾਣਾ ਸੂਟ, ਉਹੀ ਉਹੀ ਰਿਪਨ। ਕੀ ਕਰੀਏ, ਪੈਸੇ ਚਾਹੀਦੇ ਆ ਨਵੇਂ ਸੂਟ ਲਿਆਉਣ ਵਾਸਤੇ। ਨਹੀਂ, ਕੱਲ੍ਹ ਦੀਵਾਲੀ ਤੇ ਨਵਾਂ ਸੂਟ ਪਾਉਂਗੀ ਕਮ ਸੇ ਕਮ, ਬਟ ਇਹਦੇ ਹਲੇ ਫਿਲਹਾਲ ਜਿਹੜਾ ਪੁਰਾਣਾ ਤੁਸੀਂ ਸੌ ਵਾਰੀ ਵੇਖ ਚੁੱਕੇ ਹੋ ਮੇਰੇ ਵਲੌਗ ਦੇ ਵਿੱਚ, ਇਹ ਵਾਲਾ ਸੂਟ। ਹੋਰ ਫਿਰ ਤੁਸੀਂ ਸਾਰੇ ਵੀ ਕਮੈਂਟ ਕਰਕੇ ਦੱਸ ਦਿਓ ਕਿ ਬਈ ਤੁਹਾਡੇ ਘਰ ਕੀ ਕੀ ਚੱਲ ਰਿਹਾ ਦੀਵਾਲੀ ਦੀ, ਕੀ ਕੀ ਤਿਆਰੀ ਹੋ ਰਹੀ ਹੈ, ਸਫਾਈਆਂ ਵਗੈਰਾ ਕਿੱਦਾਂ ਚੱਲ ਰਹੀਆਂ। ਸਫਾਈਆਂ ਤਾਂ ਵੈਸੇ ਬੇਸਿਕਲੀ ਹੋ ਹੀ ਗਈਆਂ ਹੋਣੀਆਂ ਸਾਰਿਆਂ ਦੇ। ਤੇ ਹੋਰ ਕੀ ਚੱਲ ਰਿਹਾ ਸਾਰਿਆਂ ਦੇ ਜ਼ਰੂਰ ਦੱਸਿਓ ਕਿ ਬਈ ਤੁਹਾਡਾ ਕੀ ਕੀ ਪਲਾਨ ਆ ਦੀਵਾਲੀ ਦਾ, ਇਸ ਵਾਰ ਤੁਸੀਂ ਕੀ ਕਰਨ ਵਾਲੇ ਹੋ। ਤੇ ਬਾਕੀ ਇਸ ਵਲੌਗ 'ਚ ਇੱਦਾਂ ਹੀ ਬਣੇ ਰਹੋ, ਤੁਹਾਨੂੰ ਬਹੁਤ ਇੰਟਰਸਟਿੰਗ ਚੀਜ਼ਾਂ ਦੇਖਣ ਨੂੰ ਮਿਲ ਸਕਦੀਆਂ ਹੈ। ਜੇ ਆਪਾਂ ਕਿਤੇ ਘੁੰਮਣ ਗਏ ਫੇਰ ਹੀ ਹੈ। ਹਾਂ, ਤੇ ਤੁਸੀਂ ਮੇਰੀ ਬਕਵਾਸ ਸੁਣ ਹੀ ਰਹੇ ਹੋ, ਹੋਰ ਇਸ ਤੋਂ ਬਾਅਦ ਕੀ ਹੋ ਸਕਦਾ ਹੈ। ਹੋ ਹੋ ਇਹ ਦੇਖੋ, ਇਹ ਬਸ ਇਹ ਵੀਡੀਓ 'ਚ ਨਹੀਂ ਆਉਣਾ ਚਾਹੁੰਦੀ, ਬਸ ਪਿੱਛੇ ਹੀ ਐ ਵਾਲੀ ਆ ਇਹ। ਇਹ ਕਹਿੰਦੀ ਮੇਰੀ ਵੀਡੀਓ ਨਾ ਬਣਾਇਆ ਕਰੋ, ਤੇ ਆਪਾਂ ਵੀ ਆਖਿਆ ਚੱਲ ਛੱਡ, ਨਹੀਂ ਬਣਾਉਣੀ ਇਹਦੀ ਵੀਡੀਓ।
ਦਾਤਾ ਤੇਰੇ ਚਰਨਾਂ ਦੀਆਂ ਬੰਦਗੀ ਦੀ ਦਾਤ ਝੋਲੀ ਪਾ ਦਿਓ।
ਮੈਂ ਜੇ ਸਰ ਵਿਚਾਰੇ ਹੱਥ ਜੋੜ ਕੇ ਕਹਿੰਦੇ ਆ ਕਿ ਨਹੀਂ ਭਾਜੀ ਚੱਲ ਜਾਓ। ਮੈਂ ਜਦੋਂ ਲਗਾਈ ਕੱਲ ਪਈ ਪਈ ਕਹਿੰਦੇ ਕਹਿੰਦੇ ਮੇਰੇ ਕੋਲ ਤਾਂ ਦਸ ਰੁਪਏ ਵੀ ਨਹੀਂ ਹੈਗੇ।
ਆ ਲੈ ਆਪਣੀ ਉਹਨਾਂ ਦੇ ਸੌ ਰੁਪਏ
ਆਇਆ ਕਿੰਨੀ ਤਰ੍ਹਾਂ ਬਣਾਇਆ
ਤੇ ਮੇਰੀ ਵੱਲੋਂ ਬਹਿ ਜਾ।
ਨਾ ਜਾ ਨਹੀਂ ਆਉਣ ਲੱਗੀ।
ਮੇਰੀ ਗੱਲ ਸੁਣ ਲੈ, ਮੇਰੀ ਇੱਥੇ ਸਾਡਾ ਬੰਦਾ ਬੜਾ ਕਿ ਗਰਮੀ।
ਦੇ ਸੋਨਾ ਪੰਜ ਸੌ ਤੇ ਜਾਣ ਦਾ, ਮੈਂ ਸੌ ਲੈ ਕੇ ਨਹੀਂ ਜਾਣਾ।
ਉਹ ਨਹੀਂ, ਪੰਜ ਸੌ ਨਹੀਂ ਹੈਗਾ ਮੇਰੇ ਕੋਲ। ਫਿਰ ਨਾ, ਫਿਰ ਰਹਿਣ ਦੇ ਫਿਰ।
ਐਵੇਂ ਰਹਿਣ ਦੇ।
ਨਹੀਂ, ਠੀਕ ਹੈ ਬਾਬਾ, ਹੁਣ ਚਲੋ
ਨਹੀਂ, ਉਹ
ਐਵੇਂ ਭਾਜੀ ਇਹਨਾਂ ਦੀ ਸ਼ਾਨ ਵੇਖ ਤੇ ਸਾਡਾ ਦਾਲ ਵੇਖ, ਅਸੀਂ ਸਾਲ ਬਾਅਦ ਆਉਣਾ ਹੁੰਦਾ ਇੱਕ ਦਿਨ ਹੈ, ਇਹਨਾਂ ਸਾਰਾ ਸਾਲ ਕਮਾਉਣਾ ਹੁੰਦਾ।
ਉਹ ਸਾਲ ਬਾਅਦ ਇੱਥੇ ਆਉਂਦਾ, ਅਸੀਂ ਕਿਤੇ ਇੱਥੇ ਪੰਦਰਾਂ ਹਜ਼ਾਰ ਸਾਡੀ ਤਨਖਾਹ, ਪੰਜ ਸੌ ਰੁਪਈਆ ਮੈਂ ਦਿਹਾੜੀ ਆ।
ਇਹ ਜੱਟਾਂ ਦੀ ਟਕਾਟ ਕਾ ਕੇ ਮਾਰਦੇ, ਜੱਟਾਂ ਦੀ ਟਕਾਟ ਕਾ ਕੇ ਮਾਰਦੇ ਤੁਸੀਂ।
ਉਹ ਭਰਾਵਾ, ਉਹ ਮੇਰੀ ਮਦਦ ਕਰੋ, ਲੈ ਜਾ ਇਹਨੂੰ।
ਮੈਂ ਕਿਹੜਾ ਜੰਮਿਆ ਨੂੰ ਮੈਂ ਲੈ ਜਾ।
ਸਾਡੇ ਤੇ ਦਸ ਹੀ ਆਉਂਦੇ ਨੀ।
ਜੰਮੇ ਦੀ ਗੱਲ ਨਹੀਂ ਹੈਗੀ।
ਮੈਂ ਤਾਂ ਜੰਮਣ ਵਾਲੇ ਦੀ ਨਹੀਂ ਮੰਨਦੀ, ਇਹਦੀ ਮੰਨ ਲੂ ਮੈਂ ਜਿਹੜਾ ਮੇਰਾ ਵੀ ਚੇਲਾ।
ਇਹ ਤੇ ਗੱਲ ਹੈ ਪਾਪਾ। ਹਾਂ,
ਆਹ ਤਾਂ ਨਵੀਂ ਗੱਲ ਕਰਤੀ ਤੂੰ, ਜੰਮਣ ਵਾਲੇ ਦੀ ਨਹੀਂ ਮੰਨਦੀ।
ਨਵੀਂ ਗੱਲ ਆ, ਮੈਂ ਪੰਜ ਸੌ ਰੁਪਇਆ ਲੈ ਕੇ ਜਾਣਾ।
ਪੰਜ ਸੌ ਰੁਪਈਆ ਨਹੀਂ ਮੇਰੇ ਕੋਲ ਹੈਗਾ।
ਹਾਂ,
ਮੈਨੇਜਰ ਸਰ।
ਪੰਜ ਸੌ ਲੈ ਕੇ ਜਾਣਾ ਉੱਤੋਂ ਮੈਂ ਤੇ ਦੁਕਾਨ ਤੋਂ।
ਪੰਜ ਪੰਜ ਤਾਂ ਪਾਪਾ ਮੌਫਲੀਆਂ ਵਾਲੇ ਦੇਈ ਜਾਂਦੇ ਆ।
ਪੰਜ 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 ਸੌ ਤੇਰੇ ਕੋਲ ਲੈ ਕੇ ਜਾਣੇ ਮੈਂ, ਮੈਂ ਤਾੜੀਆਂ ਮਾਰਨੀਆਂ ਮੈਂ।
ਮੋਫਲੀਆਂ ਵਾਲੇ ਵੀ ਤਗੜੇ ਹੋਣਗੇ, ਮੋਫਲੀ ਵਾਲੇ ਤੁਹਾਨੂੰ ਪਤਾ। ਪੰਜ ਸੌ ਰੁਪਈਆ ਤੇ ਮੇਰੀ ਦਿਹਾੜੀ ਇੱਥੇ।
ਕਿਹੜੀ ਪੰਜ ਸੌ?
ਹਾਂਜੀ, ਪਾਪੇ ਦੇ ਲਾਗੇ ਬਹਿਣ ਲੱਗੀ ਖੁਸ਼ ਹੋ ਕੇ। ਤੇ ਪੰਜ ਸੌ ਤੇ ਜਾਵਾਂ ਮੈਂ।
ਆ ਲੈ ਲੈ ਸੌ ਰੁਪਏ ਲੈ, ਨਾ ਨਾ ਜਿੱਦ ਕਰ।
ਸੌ ਨਹੀਂ ਲੈਣਾ ਮੈਂ, ਨਾ ਸੌ ਨਹੀਂ ਲੈਣਾ।
ਉਹ ਨਾ ਜਿੱਦ ਕਰ, ਚੱਲ ਚੱਲ ਚੱਲ।
ਚੱਲ ਚਾਰ ਹੋਰ ਦੇ।
ਨਹੀਂ ਨਹੀਂ, ਮੇਰੇ ਕੋਲ ਨਹੀਂ ਹੈਗੇ ਚਾਰ।
ਸੋਨਾ ਪੰਜ ਸੌ ਰੁਪਇਆ ਲੈ ਕੇ ਜਾਣਾ ਮੈਂ, ਏਦਾਂ ਨਹੀਂ ਜਾਣਾ, ਮੈਂ ਹੋਰ ਵੀ ਦੁਕਾਨਾਂ ਮੰਗਣਾ।
ਤੇ ਤੂੰ ਜਾਣਾ ਨਹੀਂਗਾ ਤੇ ਮੇਰੇ ਕੋਲ ਪੈਸੇ ਤੇ ਆ ਸੌ ਰੁਪਏ ਦੇ ਸੇ ਆ ਜਾਣੇ ਆ।
ਤੇ ਖਾ ਸਕਦੀ ਘਰ ਦੀ ਗੱਲ ਕਰਦੀ ਆ ਐਵੇਂ। ਮੈਂ ਦੋ ਕਿਲੋ ਫੜਨੇ ਆ ਵਧੀਆ ਵਾਲੇ ਤੇ
ਤੇ ਤੂੰ ਵਧੀਆ ਵਾਲੇ ਖਾਣੇ ਤੇ ਮੈਂ ਉਹ ਉੱਥੇ ਮੁੜ ਕੇ ਉੱਥੇ ਮੈਂ ਰੋਟੀ ਨਹੀਂ ਖਾਣੀ ਘਰ ਜਾ ਕੇ।
ਦੇ ਸੋਨਾ ਸੌ ਰੁਪਇਆ ਹੋਰ ਲਿਆ ਫੜਾ।
ਨਹੀਂ, ਮੈਨੂੰ ਕਿਉਂ ਤੂੰ ਭੁੱਖੇ ਨੂੰ ਮਾਰਨਾ ਹੀ?
ਹਾਂ, ਤੇ ਮੇਰੀ ਧੀ ਰਾਣੀ ਨੇ ਦਿੱਤੇ, ਉਹਨੂੰ ਬਹੁਤਾ ਬਹੁਤਾ ਰੱਬ ਦਵੇ।
ਚਲੋ ਠੀਕ ਹੈ।
ਹਾਂ, ਹੁਣ ਤੇਰੇ ਤੋਂ ਤੂੰ ਸੌ ਹੋਰ ਕਰ, ਇਹਨੂੰ ਜੋੜਾ ਕਰ।
ਤੂੰ ਮੈਨੂੰ ਕਿਉਂ ਭੁੱਖਿਆ ਮਾਰਨਾ ਵਾ?
ਮੈਂ ਤੈਨੂੰ, ਤੂੰ ਮੇਰੀ ਨਹੀਂ ਮੰਨੀ, ਮੈਂ ਤੇਰੀ ਨਹੀਂ ਮੰਨਣੀ। ਹਾਂ, ਇਹਨੂੰ ਜੋੜਾ ਕਰ ਇਹਨੂੰ। ਚੱਲ ਚੱਲ।
ਦੇ ਦੋ ਦੇ ਦੋ ਸਰ, ਕੋਈ ਗੱਲ ਨਹੀਂ ਆ।
ਹਾਂ।
ਅੱਜ ਵਲੌਗ ਦਾ ਡੇ ਟੂ ਦੀਵਾਲੀ ਦਾ, ਤੇ ਅੱਜ ਦੀ ਲੁੱਕ ਚੈੱਕ ਕਰੋ। ਆਪਾਂ ਹੋ ਚੁੱਕਿਆ ਰੈਡੀ। ਸੂਟ ਮੈਨੂੰ ਕਮੈਂਟ 'ਚ ਸਾਰੇ ਜਣੇ ਦੱਸੋ ਮੈਨੂੰ ਸੂਟ ਕਿਵੇਂ ਦਾ ਲੱਗਾ ਹੈ, ਕਿਉਂਕਿ ਮੈਂ ਇਦਾਂ ਦਾ ਸੂਟ ਬਹੁਤ ਘੱਟ ਪਾਉਣੀ ਆ। ਫਾਈਨਲੀ ਅਸੀਂ ਤੇ ਸਾਰੀ ਜਣੇ ਆ ਗਏ। ਇਹ ਨਹੀਂ ਆਏਗੀ ਕੈਮਰੇ ਮੇਂ, ਇਸਕੋ ਭੁੱਲ ਜਾਓ, ਇਹਨੇ ਨਹੀਂ ਆਉਣਾ ਹੋਣਾ ਕੈਮਰੇ 'ਚ। ਤੇ ਹਲੇ ਸਾਨੂੰ ਦੀਵਾਲੀ ਮਿਲਣੀ ਆ, ਠੀਕ ਆ। ਤੇ ਬਾਕੀ ਡੈਕੋਰੇਸ਼ਨ ਹੋ ਚੁੱਕੀ ਆ ਸਾਰੀ ਟੋਟਲੀ, ਤੁਸੀਂ ਵੇਖ ਸਕਦੇ ਹੋ। ਮੇਰੀ ਸਭ ਤੋਂ ਫੇਵਰੇਟ, ਮੇਰੇ ਕੋ ਇਹ ਬਹੁਤ ਅੱਛੀ ਲੱਗਾ। ਤੇ ਡੈਕੋਰੇਸ਼ਨ ਸਾਰੀ ਹੋ ਚੁੱਕੀ ਆ। ਸਰ ਨੇ ਆਉਣਾ ਵਾ ਇੱਕ ਦੋ ਵਜੇ, ਸਰ ਆਉਣਗੇ, ਫਿਰ ਦੀਵਾਲੀ ਸਾਨੂੰ ਮਿਲੂਗੀ। ਵੇਖਦੇ ਹਾਂ ਦੀਵਾਲੀ 'ਚ ਕੀ ਮਿਲਦਾ ਹੈ।
ਇੱਕ ਦੋ ਵਜੇ ਤੇ ਸਰ ਨੇ ਮੇਰੇ ਹਿਸਾਬ ਨਾਲ ਉੱਥੇ।
ਹੂੰ ਹੋ ਸਕਦਾ, ਪਰ ਵੇਖੋ ਕਦੋਂ ਆਉਂਦੇ ਆ ਸਰ ਤੇ ਕਦੋਂ ਸਾਨੂੰ ਦੀਵਾਲੀ ਮਿਲਦੀ ਆ। ਤੇ ਅਸੀਂ ਵਲੌਗ 'ਚ ਬਣੇ ਰਹੋ। ਅੱਜ ਪੂਰਾ ਦਿਨ ਕੀ ਕਰਦੇ ਤੁਹਾਨੂੰ ਦੱਸਾਂ ਅਸੀਂ ਸਾਰੇ। ਤੇ ਹਲੇ ਦੀਦੀ ਦੀ ਵੇਟ ਹੋ ਰਹੀ ਹੈ, ਦੀਦੀ ਹਲੇ ਤੱਕ ਆਏ ਨਹੀਂ ਆ, ਰੰਗੋਲੀ ਬਣਾਉਣੀ ਆ ਅਸੀਂ। ਤੇ ਆਹ ਦੇਖੋ, ਇਹ ਚਲਾ ਰਹੇ ਵੀ ਪਟਾਕੇ। ਆਹ ਦੇਖੋ ਕੰਮ ਇਹਨਾਂ ਦੇ ਭਾ ਹੋਣੀ ਸਾਰੇ ਦੀ ਆਉਣਗੇ ਤੇ ਫੇਰ ਹੀ ਆਪਾਂ ਡੈਕੋਰੇਸ਼ਨ ਡੈਕੋਰੇਸ਼ਨ ਤੇ ਹੋ ਗਈ ਆ, ਮਤਲਬ ਰੰਗੋਲੀ ਬਣਾਉਣੀ ਰਹਿੰਦੀ ਆ ਤੇ ਇੱਥੇ ਬਣਾਵਾਂਗੇ ਆਪਾਂ ਰੰਗੋਲੀ, ਪਰ ਹਲੇ ਕੁਛ ਵੀ ਨਹੀਂ ਆ।
ਹੈਪੀ ਦੀਵਾਲੀ ਮੋਟੋ।
ਮੈਂ ਨਹੀਂ ਆ ਰਹੀ, ਮੈਂ ਇੱਦਾਂ ਹੀ ਆ ਜਾਣਾ।
ਇੱਕ ਕਿਹੜਾ ਬੜਾ ਹੋ ਗਿਆ ਹੁਣ ਹੁਣ ਮੈਂ ਇੱਧਰ
नहीं, ऐसे ही आ जाना है अपने व्लॉग में। ये देखो, हम आ गए इसमें।
ਲਿਆ ਮੈਂ ਬਣਾਦਾ।
इधर देखो, ਫਰੰਟ ਤੋਂ ਹੀ ਆ। ਹੁਣ ਸ਼ੁਕਰ ਆ ਬਈ ਸੰਦੀਪ ਦੀਦੀ ਆ ਚੁੱਕੇ ਨੇ ਤੇ ਫਿਰ ਹੁਣ ਆਪਾਂ ਬਣਾਵਾਂਗੇ ਵਲੌਗ। ਨਹੀਂ ਨਹੀਂ, ਵਲੌਗ ਨਹੀਂ ਬਣਾਉਣਾ, ਕੀ ਬਣਾਉਣਾ ਸੀ ਓਏ?
ਰੰਗੋਲੀ।
ਰੰਗੋਲੀ ਬਣਾਉਣੀ ਸੱਚ, या याद भूल गया।
ਯਾਦ ਭੁੱਲ ਗਿਆ। ਚਲੋ ਯਾਰ ਬਣਾਈਏ।
चलो, बंदा अभी आके मेकअप कर रहा है। ਟਾਈਮ ਦੇਖ ਲਓ क्या हो रहा है, ਮੈਂ ਬਤਾ ਨਹੀਂ ਸਕਦੀ ਟਾਈਮ ਕੀ ਹੋਇਆ ਵਾ। ਦਸ ਵਜੇ ਦਾ ਕਹਿ ਕੇ ਤੇ ਆਪੇ ਲਾ ਲਓ ਹਿਸਾਬ ਕਦੋਂ ਪਹੁੰਚਣ ਦੇ ਸਾਡੇ ਕੋਲ। ਕੀ ਕਰੀਏ, ਅਸੀਂ ਰੰਗੋਲੀ ਬਣਾਉਣ ਤੋਂ ਬੈਠੇ ਹੋਏ ਹਾਂ ਇਹਨਾਂ ਦੇ ਚੱਕਰਾਂ 'ਚ ਹਲੇ ਤੱਕ। ਹਲੇ ਮੇਕਅਪ ਵੀ ਹੋਣ ਵਾਲਾ ਹੈ।
ਬਸ ਕਰ ਜੋ, ਬਸ ਕਰੋ।
ਨਹੀਂ ਕਰੂੰਗਾ। ਇਹਨਾਂ ਨੇ ਚਮਚ ਦੇ ਨਾਲ ਹੀ ਬਣਾਉਣੀ, ਵੇਖਿਓ ਰੰਗੋਲੀ। ਹੁਣ ਇੱਧਰ ਰੰਗੋਲੀ ਦਾ ਕੰਮ ਪੂਰੇ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਹਾਂ ਬਈ।
ਵਾਈਟ ਚਾਹੀਦਾ ਸੀ ਯਾਰ, ਵਾਈਟ।
ਆਪਾਂ ਬਣਾ ਚੁੱਕੇ ਹਾਂ, ਹੈਪੀ ਦੀਵਾਲੀ ਲਿਖ ਚੁੱਕੇ ਹਾਂ ਤੇ ਦੀਦੀ ਬਣਾ ਰਹੇ ਆ ਹਲੇ। ਆਹ ਵੇਖੋ, ਹਲੇ ਬਣ ਰਹੀ ਹੈ, ਅਭੀ ਬਣ ਚੁੱਕੀ ਕਿਊਟ ਜੀ। ਤੇ ਪਹਿਲੇ ਖਾਵਾਂਗੇ ਪੀਵਾਂਗੇ, ਫਿਰ ਅੱਗੇ ਕੰਮ ਕਰਾਂਗੇ। क्या हुआ?
ਯੈਲੋ ਯੈਲੋ ਹੋ ਗਏ ਹੈ।
ओहो, पहले हम खाएंगे, फिर हम काम करेंगे। अब ਦੀਦੀ ਕੀ ਹੋਇਆ?
ਸਿਰ ਫੜਦਾ ਫੜਦਾ ਬਚਿਆ।
ਆਹੋ, ਇਹ ਇਹਨਾਂ ਨੇ ਏਡਾ ਵੱਡਾ ਬੰਬ ਚਲਾਇਆ ਕਿ ਇਹ ਸਾਡੀ ਪੀਵੀ ਸੀਟ ਤੱਕ ਡਿੱਗ ਗਈ ਆ। ਏਜੰਸੀ 'ਚ ਹੋਇਆ ਬਹੁਤ ਵੱਡਾ ਧਮਾਕਾ। ਫਾਈਨਲੀ ਸਾਡੀ ਰੰਗੋਲੀ ਰੈਡੀ ਹੋ ਚੁੱਕੀ ਹੈ।
ਬਰਫੀ ਬੁਰਫੀ ਹੈ ਨਾ, ਜਿਹੜੀ ਦੂਜੀ ਚੀਜ਼ ਆ, ਉਹਦਾ ਕੀ ਆ ਜੀ, ਇਹਨਾਂ ਦਿਨਾਂ 'ਚ ਜ਼ਿਆਦਾ ਲਾਗਤ ਹੋਣ ਕਰਕੇ ਨਾ ਮਿਲਾਵਟੀ ਖੋਆ ਬਹੁਤ ਆਉਂਦਿਆ ਵਾ, ਨਕਲੀ ਖੋਆ।
ਹਾਂਜੀ ਹਾਂਜੀ ਹਾਂਜੀ
ਦੂਜੀ ਬਰਫੀ ਦਾ ਪਰਹੇਜ਼ ਕਰਿਓ ਹਮੇਸ਼ਾ ਹੀ।
ਓਕੇ।
ਨਹੀਂ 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 ਨਹੀਂ।
ਪ੍ਰੀਤੋ ਕੀ ਰੰਗੋਲੀ ਆ ਵੇ ਆ, ਇੱਕ ਮੇਰੀ ਰੰਗੋਲੀ ਆ, ਇੱਕ ਮੈਂ ਹੋਰ ਦਿਖਾਣਾ ਵਾ ਮੈਂ ਕਿਹੜੀ ਬਣਾਇਆ ਆ। ਸੰਦੀਪ ਦੀਦੀ ਦੀ ਰੰਗੋਲੀ ਆ ਵੇ, ਮੇਰੀ ਰੰਗੋਲੀ।
ਸੋਲਾਂ ਨੋਟ ਕੱਢ।
ਇੱਕ ਦੂਜੇ ਕੀ ਵੀਡੀਓ ਬਣਾਈ ਜਾ ਰਹੀ ਹੈ। ਇੱਧਰ ਦੀਵਾਲੀ ਦੇ ਪੈਸੇ ਗਿਣੇ ਜਾ ਰਹੇ ਆ। ਸਰ ਟੈਨਸ਼ਨ 'ਚ ਪਤਾ ਨਹੀਂ ਕਿਉਂ ਲੱਗ ਰਹੇ ਆ।
एक एक डब्बा ले लो, आ लो, आ ले पूरा।
ਤੇਰੀ ਮੈਂ ਫੜਾਉਣੀ ਆ ਸਾਰਿਆਂ ਨੂੰ। ਦੀਦੀ ਦੇ
चूड़ी।
ये लो आपकी दिवाली। मैडम, मैडम,
डब्बा ले।
ਅੱਗੋਂ ਅੱਗੋਂ ਡੱਬੇ ਫੜ ਕੇ ਲਿਆ।
ਮੈਡਮ।
ਕੰਮ ਲਪੇਟ ਜਾ ਭੱਜ ਕੇ।
ਘਰ ਭੈਣੇ।
ਫੜਾਤਾ ਹੀ।
ਆ ਵੀ ਮੇਰੇ ਕੋਲ ਪੈਸੇ ਇਹਨਾਂ ਦੇ ਨਹੀਂ ਚਾਹੀਦੇ, ਠੀਕ ਆ ਬਈ। ਉਦੋਂ ਦੀ ਦੀਵਾਲੀ ਦੀਵਾਲੀ ਕਰਨੀ, ਹੁਣ ਪੈਸੇ ਨਹੀਂ।
ਕਿਉਂਕਿ ਸਾਨੂੰ ਨਹੀਂ ਆਂਦਾ, ਫੇਰ ਕੀ ਨਵੀਂ ਬਣਾਵਾਂਗੇ।
ਮੇਰੇ
ਉਹਨੂੰ ਵੀ ਤਾੜਿਆ ਹੀ ਉੱਤੇ।
ਆਹੋ।
ਨਾ ਨਾ ਨਾ।
ਆ ਵੀ ਆ ਕਿੰਨਾ ਸੋਹਣਾ। ਇਹ ਨਹੀਂ ਬੀਬੀਆਂ ਸਵੇਰ ਦੀਆਂ ਮਿੱਠੇ ਲੈਣ ਤੋਂ ਹਟਣ ਭਰਾਵਾ, ਇੰਨਾ ਮਿੱਠ-
ਕਦੀ ਇਹਨਾਂ ਨੇ ਲੈ ਲਿਆ, ਦੂਜਾ ਕੀ ਆਂਦੇ ਉਹਨੂੰ, ਪੇਠਾ ਲਿਆ, ਹੁਣ ਇਹ ਲੈਣ ਪੈ ਗਿਆ।
ਉਹ ਕੀ ਪੇਠਾ ਲਿਆ।
ਪਤੀਸਾ ਲਿਆ, ਮਿਲਕ ਕੇਕ ਲਿਆ।
ਹਾਂ, ਹੁਣ ਇਹ ਲੈਣ ਪੈ ਗਈਆਂ ਤੇ ਅਸੀਂ ਕੁਛ ਤਲਿਆ ਖਾ ਲਈਏ ਨਾ, ਤੇ ਇਹਨਾਂ ਦੇ ਉਹ ਬਣਦੀ ਭਾਦੀ ਜਿਹੜੀ ਕਦੀ ਕਿਸੇ ਦੇ ਬਣੀ ਨਾ ਹੋਵੇ। ਮੈਂ ਵੀ ਵੱਡੀਆਂ ਵਾ, ਨਿੱਕੀਆਂ ਨਿੱਕੀਆਂ ਨਹੀਂ ਆ, ਬਹੁਤ ਵੱਡੀਆਂ ਵੱਡੀਆਂ ਈ। ਦੀਪਾ ਨਹੀਂ ਅੱਗੇ ਮੇਰੇ ਹੱਥ ਵੱਜ ਗਿਆ ਈ।
ਫੜ ਕੇ ਰੱਖ, ਕੱਸ ਕੇ ਫੜ ਕੇ ਰੱਖ। ਆ ਕੀ ਹੈ? ਕਾਸੀ ਹੈ। ਉਹ ਜਾ ਯਾਰ ਅੰਮੀ।
ਕਰਦੇ ਨਹੀਂ ਕੋਈ ਨਹੀਂ ਆਵੇ ਲਾਇਆ।
ਐ ਨੱਪ ਕੇ, ਨੱਪ ਕੇ ਐ ਮਾਰ, ਫੇਰ ਨਹੀਂ ਤੇਰੇ ਹੱਥ 'ਚ ਵੱਜੂਗੀ।
ਲਿਆ ਦੇ, ਲਿਆ ਦੇ, ਇੱਧਰ, ਇੱਧਰ ਦੇ, ਇੱਧਰ ਦੇ।
ਆਪਣੀ ਖਿੱਚ।
ਹਾਏ ਵੱਜ ਗਿਆ।
ਅਰਜਾ ਫੁੱਲਝੜੀਆਂ ਚਲਾ ਦੇ। ਬੜੀ ਮਸਤ ਬੜੀ।
ਆਹ ਲੈ ਆਉਣੇ।
ਗੋਲੀਆਂ ਮਾਰ ਦਿੰਦੇ।
ਓਹੋ, ਤੋੜੀ ਲਈ ਜੇ।
ਉਹਨੇ ਤੋੜੀ ਦਿੱਤੀ। ਇਹੋ ਲੈ ਆਉਣੇ ਸਾਰੇ। ਹਨਾ
ਆਓ ਸ਼ੁਕਰ ਹੈ।
ਆ ਇੱਧਰ ਵੇਖੋ, ਕੰਮ ਨਹੀਂ ਤੇ ਆ ਬਾਬਾ।
ਆਰ ਵਧੀਆ ਯਾਰ।
ਆਏ ਲੈ ਆਉਣੇ ਸੀ।
ਉਹ ਤੋੜ ਤੋੜ।
ਇਹ ਬੜਾ ਬੱਚਾ ਚੋਰ ਦੀ।
ਅੱਛਾ, ਬੰਬ ਚਲਾ ਦੇ।
ਵੇ ਜਾਣਾ ਖਿੱਚਣ ਖਿੱਚ ਜ਼ੋਰ ਦੀ।
ਕਿਹਨਾਂ ਧਿਆਨ ਨਾ ਛੱਡ ਦੀ।
ਲੱਗਾ ਹੀ ਨਹੀਂ ਆ। ਆ ਛੱਡ।
ਚੱਲ ਚੱਲ।
ਕਿਰਨ, ਤੇਰੇ ਤੋਂ ਨਹੀਂ ਹੋਣਾ।
ਅੱਗ ਲੈ ਮੈਂ ਵੀ ਜੇ ਕਦੇ ਲੜਾਈ ਪੈ ਜਾਣੀ ਰਹਿਣ ਦੇ।
ਅਰਜਾ ਤੂੰ ਫੜੀ ਜਾ। ਅਗਰਬੱਤੀ ਕਿੱਥੇ?
ਓਏ ਉਹ ਮੋ ਕਿੱਥੇ ਆ?
ਅਗਰਬੱਤੀ ਗਵਾਚ ਗਈ।
ਆਓ ਬਈ।
ਅਗਰਬੱਤੀ ਵੀ ਨਾਲ ਹੀ। ਨਹੀਂ, ਉਹ ਵੱਡਿਆਂ ਨਾਲ ਤੇ ਠੀਕ ਹੈ ਸੋ।
ਆਹੋ ਹਾਂ ਬਲਾ। ਮੰਮੀ, ਗੰਨ ਗੰਨ।
ਬਾਏ। ਪਾ ਆਪਣੇ ਆਪ ਹੁਣ ਭਰਿਆ ਜੇ। ਉਹਨਾਂ ਥਾਂ ਬਹਿ ਗਿਆ। ਆਪਣਾ ਚੱਲ ਗਏ।
ਚੈੱਕ ਕਰੋ।